ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਗਿੱਦੜਬਾਹਾ ਹਲਕੇ ਦੇ ਵਿੱਚ।
ਪ੍ਰੋਬਲਮ ਹੈ ਇਹ ਛੱਪੜ ਦੀ, ਛੱਪੜ ਓਵਰਫਲੋ ਹੋਇਆ, ਜਿਹੜਾ ਜਿਹੜੀ ਅੱਗੇ ਪੈ ਪਈ ਹੋਈ ਹੈ ਐਕਚੁਅਲੀ ਉਹ ਉਹਦੇ ਨਾਲ ਤਿੰਨਾਂ ਚਾਰਾਂ ਛੱਪੜਾਂ ਦਾ ਕਨੈਕਸ਼ਨ ਹੋਇਆ ਹੋਇਆ।
ਜੀ ਜੀ
ਉਹ ਸਾਰੀਆਂ ਜਦੋਂ ਇਕੱਠੀਆਂ ਚੱਲ ਪੈਂਦੀਆਂ ਤਾਂ ਉਹਦੀ ਜਿਹੜੀ ਕਪੈਸਿਟੀ ਹੈ ਉਹ ਘੱਟ ਹੈ।
ਹੂੰ
ਤਾਂ ਜਦੋਂ ਪਾਣੀ ਉਹ ਕਪੈਸਿਟੀ ਹੈ ਤੋਂ ਥੋੜ੍ਹਾ ਪਾਣੀ ਕੱਢਦੀ ਹੈ ਤਾਂ ਉਹਨਾਂ ਚਿਰ ਜਿਹੜੇ ਘਰਾਂ 'ਚ ਪਾਣੀ ਹੈ, ਜਿਹੜਾ ਗਲੀਆਂ 'ਚ ਪਾਣੀ ਹੈ, ਉਹਦੇ ਕਰਕੇ ਪ੍ਰੋਬਲਮ ਹੈ ਸਾਰੇ ਘਰਾਂ ਨੂੰ।
ਜੀ
ਤਾਂ ਅੱਜ ਕੱਲ੍ਹ ਹੀ ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਕਰਕੇ ਵੈਸੇ ਤਾਂ ਮੈਂ ਰੂਟੀਨ 'ਚ ਹਫ਼ਤੇ 'ਚ ਇੱਕ ਗੇੜਾ ਮੇਰਾ ਵੱਜਦਾ ਪਿੰਡ 'ਚ, ਪਰ ਜਿਹੜੀ ਇਹ ਮੀਂਹ ਪੈਣ ਕਰਕੇ ਜਿਹੜੀ ਆ ਨਵੀਂ ਪ੍ਰੋਬਲਮ ਆਈ ਹੈ ਇਹ ਹੁਣ ਪਤਾ ਲੱਗਿਆ।
ਹੂੰ
ਤਾਂ ਇਹਦਾ ਹੁਣ ਮੈਂ ਸੰਬੰਧਿਤ ਅਧਿਕਾਰੀਆਂ ਨੂੰ, ਏ ਡੀ ਸੀ ਨੂੰ ਵੀ ਫੋਨ ਕੀਤਾ ਹੈ, ਜਿਹੜੇ ਥਾਪਰ ਮਾਡਲ ਆਇਆ ਐਕਸੀਨ ਨੂੰ, ਉਹਦੇ ਨਾਲ ਵੀ ਗੱਲ ਹੋਈ ਹੈ ਕਿ ਜਿਹੜਾ ਬਾਰਿਸ਼ ਦਾ ਪਾਣੀ ਹੈ ਉਹਦੀ ਇਹ ਜਿਹੜਾ ਥਾਪਰ ਮਾਡਲ ਲੱਗਦਾ, ਇਹ ਜਿਹੜਾ ਲੋਕਾਂ ਦਾ ਰੋਜ਼ ਗੰਦਾ ਪਾਣੀ ਹੈ ਉਹਦੇ ਅਕੋਰਡਿੰਗ ਉਹਨੂੰ ਟਰੀਟਮੈਂਟ ਪਲਾਂਟ ਹੈ ਇਹ।
ਜੀ
ਪਰ ਜਿਹੜਾ ਬਾਰਿਸ਼ ਦਾ ਪਾਣੀ ਹੈ ਉਹ ਜਦੋਂ ਐਕਸੈਸ ਚ ਆਉਂਦਾ ਤਾਂ ਉਹਦੀ ਇੱਕ ਪ੍ਰੋਵੀਜ਼ਨ ਅਲੱਗ ਵੱਖਰੀ ਹੋਣੀ ਚਾਹੀਦੀ ਹੈ।
ਜੀ
ਤਾਂ ਉਹਦੇ ਲਈ ਮੈਂ ਐਕਸੀਨ ਨਾਲ ਗੱਲ ਕੀਤੀ ਹੈ ਤਾਂ ਜਲਦੀ ਉਹਦਾ ਮਸਲਾ ਹੱਲ ਕਰਕੇ ਦੇਵਾਂਗੇ।
ਜੋ ਥਾਪਰ ਪਲਾਂਟ ਤੁਸੀਂ ਲਾਇਆ, ਕੀ ਇਹ ਗਵਰਨਮੈਂਟ ਦਾ ਪੈਸਾ ਵੇਸਟ ਨਹੀਂ ਕਰਿਆ?
ਨਹੀਂ
ਇਹ ਕੋਈ ਕੰਮ ਤਾਂ ਆ ਨਹੀਂ ਰਿਹਾ ਸਾਰਾ। ਤੁਸੀਂ ਵੇਖੋ, ਗੰਦਗੀ ਤਾਂ ਉਵੇਂ ਫਸੀ ਪਈ ਹੈ ਇਹਦੇ 'ਚ ਸਾਰੀ।
ਨਹੀਂ, ਇਹ ਦੇਖੋ ਜਿਹੜੇ ਗੰਦਗੀ ਫਸਣੀ ਉਹ ਇੱਕ ਵੱਖਰੀ ਚੀਜ਼ ਆ।
ਹੂੰ
ਥਾਪਰ ਮਾਡਲ ਜਿਹੜਾ ਹੈ ਉਹ ਪੂਰਾ ਇੱਕ ਪਲਾਨ ਹੁੰਦਾ, ਉਹਦੇ 'ਚ ਇਹ ਨਹੀਂ ਹੁੰਦਾ ਗਾ ਕਿ ਉਹਨੂੰ ਮੇਨਟੇਨ ਕਰਨਾ ਇੱਕ ਵੱਖਰੀ ਗੱਲ ਆ।
ਹੂੰ ਜੀ
ਮੇਰੀ ਗੱਲ ਸਮਝੇ? ਐਦੋਂ ਪਹਿਲਾਂ ਜਿਹੜੀਆਂ ਪੰਚਾਇਤਾਂ ਨੇ ਮੇਨਟੇਨ ਕਰਨਾ ਹੁੰਦਾ, ਜਿਹੜੀਆਂ ਪੰਚਾਇਤਾਂ ਉਦੋਂ ਪਹਿਲਾਂ, ਹੁਣ ਮੈਂ ਫਿਰ ਜੇ ਮੈਂ ਕੋਈ ਇਹੋ ਜਿਹੀ ਸਟੇਟਮੈਂਟ ਦੇਊਂਗਾ ਤਾਂ ਰਾਜਨੀਤੀ ਹੋਣੀ ਆ।
ਜੀ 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 ਜੀ
ਮਤਲਬ ਇੱਥੇ ਪੰਚਾਇਤ ਨੇ ਇਹਦੀ ਬੰਦੇ ਲਾਉਣੇ ਆ, ਉਹਨੂੰ ਮੇਨਟੇਨ ਪੰਚਾਇਤ ਨੇ ਕਰਨਾ।
ਹੂੰ
ਤਾਂ ਪੰਚਾਇਤਾਂ ਪਿਛਲੇ ਸਾਲ ਜਿਹੜੀਆਂ ਤੁਹਾਨੂੰ ਵੀ ਪਤਾ ਕਿਹਦੀਆਂ ਰਹੀਆਂ, ਉਦੋਂ ਬਾਅਦ ਪ੍ਰਬੰਧਕ ਲੱਗੇ ਆ।
ਹੂੰ ਜੀ
ਤਾਂ ਹੁਣ ਅਸੀਂ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਇੱਕ ਜਿਹੜਾ ਵਧੀਆ ਬਣਿਆ ਹੋਇਆ ਹੈ ਇਹਨੂੰ ਮੇਨਟੇਨ ਹੋਵੇ।
ਜੀ
ਪਰ ਜਿਹੜੀ ਦਿੱਕਤ ਆ ਰਹੀ ਹੈ, ਪ੍ਰੋਬਲਮ ਉਹ ਆਏ ਆ ਰਹੀ ਹੈ ਕਿ ਜਿਹੜਾ ਬਾਰਿਸ਼ ਦਾ ਪਾਣੀ ਹੈ ਉਹ ਇੱਕਦਮ ਯਕਦਮ ਆ ਗਿਆ, ਅੱਗੇ ਉਹਦੀ ਡਰੇਨੇਜ ਹੈ ਨਹੀਂ।
ਜੀ
ਤਾਂ ਇਹ ਇਹ ਨਹੀਂਗਾ ਕਿ ਇਹ ਵੇਸਟ ਆ।
ਨਹੀਂ, ਲੋਕਾਂ ਦਾ ਕਹਿਣਾ ਵੀ ਇਹ ਥੋਪੇ ਜਾ ਰਹੇ, ਸਾਨੂੰ ਇਹਦੀ ਲੋੜ ਨਹੀਂ ਗੀ।
ਨਹੀਂ ਨਹੀਂ ਨਹੀਂ
ਇੱਥੇ ਪਾਰਕਿੰਗ ਬਣਾ ਦਿੱਤੀ ਜਾਂਦੀ, ਲੋਕ ਘੁੰਮਦੇ ਫਿਰਦੇ, ਜਿਹੜਾ ਇਹ ਪਾਣੀ ਆ ਇਹ ਤਾਂ ਇਕੱਠਾ ਕੀਤਾ ਜਾ, ਇਹ ਤਾਂ ਲੋਕਾਂ ਦੀ ਮੌਤ ਦਾ ਖੂਹ ਬਣੇ ਹੋਏ ਆ।
ਉਹ ਬਾਈ ਜੀ ਆ ਇਹ ਇਹ ਵੀ ਇਸ ਗੱਲ ਦਾ ਜਵਾਬ ਦਿੰਦਾ। ਫਰਜ਼ ਕਰ ਲਓ ਇਹਨੂੰ ਛੱਪੜ ਭਰ ਕੇ ਤੇ ਅਸੀਂ ਪਾਰਕ ਬਣਾ ਦਈਏ, ਤਾਂ ਫੇਰ ਤਾਂ ਜਿਹੜਾ ਆਹ ਪਾਣੀ ਇੱਥੇ ਖੜਾ ਹੈ ਇਹ ਤੁਸੀਂ ਮੈਨੂੰ ਦੱਸੋ ਕਿੱਥੇ ਜਾਊਗਾ?
ਹੂੰ ਹੂੰ ਜੀ ਹੂੰ
ਜਿਹੜਾ ਹੁਣ ਵੀ ਖੜਾ ਹੈ, ਇਹ ਸਾਡੀ ਗਲਤੀ ਸਾਡੇ ਲੀਡਰਾਂ ਨੇ ਇਹ ਕੀਤੀ ਆ।
ਹੂੰ
ਜਿਹੜੇ ਸਾਡੇ ਬਜ਼ੁਰਗ ਸੀ, ਜਿਹੜੇ ਸਾਡੇ ਪੁਰਾਣੇ ਬੰਦੇ ਸੀ, ਉਹਨਾਂ ਨੇ ਛੱਪੜ ਕੋਈ ਵੇਖ ਕੇ ਹੀ ਬਣਾਏ ਸੀ।
ਹੂੰ ਹੂੰ
ਉਹ ਸਾਡਾ ਪਸ਼ੂ ਧਨ ਦੇ ਨਾਲ ਵੀ ਜੁੜਿਆ ਹੋਇਆ ਸੀ। ਸਾਡੇ ਅਸੀਂ ਸਾਡੇ ਪੁਰਾਣੇ ਲੀਡਰਾਂ ਨੇ ਭਰ ਭਰ ਛੱਪੜ ਤੇ ਉੱਥੇ ਪਾਰਕ ਬਣਾਤੇ ਤੇ ਪਾਣੀ ਲੋਕਾਂ ਦੀਆਂ ਗਲੀਆਂ 'ਚ ਹੀ ਜਾਣਾ, ਹੁਣ ਪਾਣੀ ਕਿੱਥੇ ਜਾਊਗਾ? ਜੇ ਅਸੀਂ ਇੰਨੇ ਆ ਵੇਖੋ ਤੁਸੀਂ ਆਹ ਥਾਪਰ ਮਾਡਲ ਤੇ ਵੀ ਆਬਜੈਕਸ਼ਨ ਹੋ ਗਿਆ ਕਿ ਜੇ ਇਹਨੇ ਇੱਕ ਕਨਾਲ ਥਾਂ ਰੋਕੀ ਆ ਤਾਂ ਉਹਦੇ ਕਰਕੇ ਵੀ ਜਿਹੜੀ ਛੱਪੜ ਦੀ ਕਪੈਸਿਟੀ ਘਟ ਗਈ।
ਹੂੰ
ਉਹ ਇਹਨਾਂ ਦੇ ਪਿੰਡ ਵਾਲਿਆਂ ਦਾ ਕਹਿਣਾ ਕਿ ਉਹਦੇ ਕਰਕੇ ਵੀ ਪ੍ਰੋਬਲਮ ਆ ਰਹੀ ਹੈ, ਗਲੀਆਂ 'ਚ ਜਾ ਰਿਹਾ ਪਾਣੀ।
ਹੂੰ ਜੀ
ਪਰ ਮੇਨ ਪ੍ਰੋਬਲਮ ਇਹ ਜਗ੍ਹਾ ਘਟਣ ਨਹੀਂ, ਤੇ ਜੇ ਤੁਸੀਂ ਜਿਹੜੇ ਤੁਹਾਡੇ ਅਕੋਰਡਿੰਗਲੀ ਆ ਵੀ ਜੇ ਸਾਰੇ ਛੱਪੜ ਭਰ ਦਈਏ ਤੇ ਪਾਰਕ ਬਣਾ ਦਈਏ, ਤਾਂ ਮੈਨੂੰ ਐਂ ਦੱਸੋ ਜਿਹੜਾ ਬਾਰਿਸ਼ ਦਾ ਪਾਣੀ ਹੈ, ਜਿਹੜਾ ਦੂਜਾ ਪਾਣੀ, ਉਹ ਜਾਊ ਕਿੱਥੇ?
ਹੂੰ ਜੀ ਉਹਦੇ ਡਰੇਨ ਆ, ਜਿਵੇਂ ਲਾਗੇ ਕੋਈ ਡਰੇਨ ਪੈਂਦੀ ਆ, ਡਰੇਨਾਂ 'ਚ ਵੀ ਕੱਢੇ ਜਾ ਸਕਦੇ।
ਨਹੀਂ ਕਿੱਥੇ ਜਾਊ?
ਪਹਿਲਾਂ ਵੀ ਨਿਕਲਦੇ ਸੀ ਜੇ ਕੋਈ ਡਰੇਨਾਂ।
ਪਹਿਲਾਂ ਨਹੀਂ, ਪਹਿਲਾਂ ਛੱਪੜਾਂ 'ਚ ਆਉਂਦਾ ਸੀ, ਉਦੋਂ ਬਾਅਦ ਡਰੇਨ 'ਚ ਜਾਂਦਾ। ਹੁਣ ਫਰਜ਼ ਕਰ ਲਓ ਡਰੇਨ 'ਚ ਨਿਕਲਦੇ ਨਿਕਲਦੇ ਜੇ ਬਾਰਿਸ਼ ਆ ਗਈ ਤਾਂ ਲੋਕਾਂ ਦੇ ਤਾਂ ਚੌਂਤਰਿਆਂ ਤੱਕ ਚੜ੍ਹ ਜੂ ਪਾਣੀ, ਤਾਂ ਉਹ ਡਰੇਨ ਅੱਗੇ।
ਹੂੰ ਜੀ ਨਹੀਂ, ਇਹ ਵੀ ਚੱਲ ਨਹੀਂ ਨਾ ਸਕਦੇ।
ਹਾਂਜੀ,
ਕਿਉਂ ਸ਼ਰਮਾ ਜੀ, ਇਹ ਇਹ ਵੀ ਇਹ ਵੀ ਪਾਣੀ ਚੱਲ ਨਹੀਂ ਸਕਦਾ।
ਸ਼ਹਿਰਾਂ 'ਚ ਨਹੀਂ, ਸ਼ਹਿਰਾਂ ਸ਼ਹਿਰਾਂ 'ਚ ਫਿਰ ਤੁਸੀਂ ਵੇਖੋ ਸ਼ਹਿਰਾਂ 'ਚ ਸੀਵਰੇਜ ਸਿਸਟਮ ਹੈ, ਸ਼ਹਿਰਾਂ ਗਲੀਆਂ 'ਚ ਹੈ। ਜਿਹੜੇ ਮੇਰਾ ਕਹਿਣ ਦਾ ਮਤਲਬ ਹੈ, ਜਿਹੜਾ ਸਾਡਾ ਪਿਛੋਕੜ ਹੈ, ਸਾਡਾ ਪੇਂਡੂ ਸੱਭਿਆਚਾਰ ਹੈ, ਉਹਦੇ ਨਾਲ ਛੱਪੜ ਸਾਡੀ ਜ਼ਿੰਦਗੀ ਦਾ ਪਾਰਟ ਹੈ। ਉਹਨਾਂ ਛੱਪੜਾਂ ਨੂੰ ਹੀ ਮੇਨਟੇਨ ਕਰਨਾ, ਨਾ ਕਿ ਬੰਦ ਕਰਨਾ। ਇਹ ਵੀ ਜਿਹੜਾ ਸੀਗਾ, ਹੁਣ ਕੀ ਹੈ, ਛੱਪੜਾਂ ਦੀ ਰੂਪਰੇਖਾ ਬਦਲ ਗਈ। ਥਾਪਰ ਮਾਡਲ ਦੀ ਜਿਹੜੀ ਤੁਸੀਂ ਕਹਿੰਦੇ ਕਿਉਂ ਜ਼ਰੂਰਤ ਪਈ, ਥਾਪਰ ਮਾਡਲ ਦੀ ਜਿੰਨਾ ਚਿਰ ਇੱਥੇ ਪਸ਼ੂ ਲੋਕੀ ਨਵਾਉਂਦੇ ਸੀ, ਕੱਸੀ ਦਾ ਪਾਣੀ ਆਉਂਦਾ ਸੀ, ਥਾਪਰ ਮਾਡਲ ਦੀ ਕੋਈ ਜ਼ਰੂਰਤ ਨਹੀਂ ਸੀ ਕਿਉਂਕਿ ਪਵਿੱਤਰ ਪਾਣੀ ਸੀ, ਉਹਦੇ ਚੋਂ ਹੀ ਸਾਡੀਆਂ ਬੁੜੀਆਂ ਦਾ ਕੱਪੜੇ ਧੋ ਲੈਂਦੀਆਂ ਸੀ ਛੱਪੜਾਂ 'ਚ।
ਜੀ,
ਹੁਣ ਜਿਹੜਾ ਇਹਦੇ 'ਚ ਪਾਣੀ ਆਉਂਦਾ, ਫਲਸ਼ਾਂ ਦਾ ਪਾਣੀ ਆਉਂਦਾ। ਫਲਸ਼ਾਂ ਦਾ ਪਾਣੀ ਜਦੋਂ ਇੱਥੇ ਇਕੱਠਾ ਹੁੰਦਾ ਤਾਂ ਮੁਸ਼ਕ ਮਾਰਦਾ। ਥਾਪਰ ਮਾਡਲ ਦਾ ਮਤਲਬ ਆ ਉਹ ਛੱਪੜ ਜਿਹੜਾ ਫਲਸ਼ਾਂ ਦਾ ਪਾਣੀ ਹੈ ਉਹਨੂੰ ਸੋਧ ਕੇ ਜਿਹੜਾ ਘੱਟੋ ਘੱਟ ਪਾਣੀ ਸਟੋਰ ਹੁੰਦਾ, ਉਹਦੇ ਚੋਂ ਮੁਸ਼ਕ ਨਾ ਮਾਰੇ। ਆਹ ਜਿਹੜਾ ਅਗਲਾ ਪਲਾਂਟ ਤੁਸੀਂ ਦੇਖੀ ਜਾਂਦੇ ਹੋ,
ਨਹੀਂ ਨਹੀਂ, ਮੈਂ ਤੁਹਾਡੀ ਗੱਲ ਵਿੱਚ ਕੱਟਦਾ ਜੀ। ਜਿਹੜੇ ਹਿਸਾਬ ਨਾਲ ਪੈਸਾ ਗਵਰਨਮੈਂਟ ਨੇ ਲਾਇਆ, ਤੀਹ ਤੋਂ ਜਾਣੀ ਕਿ ਅਠਾਈ ਲੱਖ ਦਾ ਪ੍ਰੋਜੈਕਟ ਹੈ, ਉਸ ਹਿਸਾਬ ਨਾਲ ਤਾਂ ਪੈਸਾ ਲੱਗਿਆ ਨਹੀਂ ਦਿੰਦਾ ਇੱਥੇ ਕੋਈ, ਜਿਹੜੇ ਹਿਸਾਬ ਨਾਲ ਲੱਗਿਆ ਪੈਸਾ।
ਨਹੀਂ ਉਹ ਤਾਂ ਦੇਖੋ, ਉਹ
ਤੇ ਜੇ ਗੱਲ ਕਰੀਏ ਗੰਦਗੀ ਦੀ ਸਫਾਈ ਦੀ, ਗੰਦਗੀ ਤੋਂ ਜ਼ਿਆਦਾ ਫਸੀ ਪਈ ਹੈ, ਸਾਫ਼ ਹੁੰਦਾ ਨਹੀਂ।
ਮੈਂ ਮੈਂ ਤੁਹਾਡੀ
ਲੋਕਾਂ ਨੂੰ ਸੁਪਨਾ ਦਵਾਇਆ ਗਿਆ ਸੀ ਪਾਣੀ ਸਾਫ਼ ਹੋਊਗਾ
ਤੁਸੀਂ ਤੁਸੀਂ ਕੁਐਸਚਨ ਫੇਰ ਰਿਪੀਟ ਕਰ ਲਿਆ।
ਜੀ।
ਜੇ ਇਹਦੇ ਤੇ ਪੈਸੇ ਕੋਈ ਘੱਟ ਲੱਗੇ ਆ ਤਾਂ ਉਹਦੀ ਇਨਕੁਆਰੀ ਤੁਸੀਂ ਦਿਓ ਇਨਕੁਆਰੀ, ਜੇ ਤੁਹਾਨੂੰ ਕਿਤੇ ਲੱਗਦਾ ਕੋਈ ਵੀ ਬੰਦਾ ਇਹਦੀ ਇਨਕੁਆਰੀ ਕਰਾ ਸਕਦਾ।
ਹੂੰ
ਇੱਕ ਸੈਪਰੇਟ ਇਸ਼ੂ। ਤੁਸੀਂ ਮਤਲਬ ਜੇ ਤੁਹਾਨੂੰ ਲੱਗਦਾ ਇਹਦੇ ਤੇ ਅਠਾਈ ਲੱਖ ਰੁਪਈਆ ਨਹੀਂ ਲੱਗਿਆ ਤੇ ਜਮਾਂ ਖੁੱਲੇ ਹੈਂਡ ਆ, ਪਿੰਡ ਵਾਲੇ ਦੇਣ ਤੇ ਨਾਲ ਦੀ ਨਾਲ ਵਿਜੀਲੈਂਸ ਇਨਕੁਆਰੀ ਲੱਗ ਜਾਣੀ ਆ।
ਜੀ ਜੀ
ਦੂਜਾ, ਮੈਂ ਤੁਹਾਨੂੰ ਫੇਰ ਉਹੀ ਤੁਹਾਡਾ ਜਿਹੜਾ ਕੁਐਸਚਨ ਰਿਪੀਟ ਕੀਤਾ ਉਹਦਾ ਆਨਸਰ ਦੇ ਰਿਹਾ।
ਜੀ ਜੀ
ਸਰਕਾਰ ਨੇ ਇੱਕ ਚੀਜ਼ ਬਣਾਤੀ, ਉਹਨੂੰ ਸਾਂਭਣਾ ਕਿਹਨੇ ਆ? ਪੰਚਾਇਤ ਨੇ।
ਪੰਚਾਇਤ ਜੀ
ਪੰਚਾਇਤਾਂ ਕਿਹਦੀਆਂ ਸੀ? ਪਾਰਟੀ ਪਿਛਲੀ ਦੀਆਂ। ਹੁਣ ਪ੍ਰਬੰਧਕ ਲੱਗ ਗਏ, ਹਜੇ ਨਵੀਆਂ ਸਾਡੀ ਪਾਰਟੀ ਦੀਆਂ ਤਾਂ ਪੰਚਾਇਤਾਂ ਹਜੇ ਬਣਨੀਆਂ, ਤਾਂ ਉਦੋਂ
ਜੀ।
ਪੰਚਾਇਤ ਸਾਡੀ ਕਾਂਗਰਸ ਦੀ ਸਰਕਾਰ ਪੰਚਾਇਤ ਰਹੀ ਹੈ ਜੀ।
ਅੱਗੇ ਅੱਗੇ ਬਈ ਅੱਗੇ।
ਤਾਂ ਉਹ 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 ਜਿਹੜੀ ਪ੍ਰੋਵੀਜ਼ਨ ਆ ਉਹ ਉਹਨਾਂ ਨੇ
ਪੰਚਾਇਤ ਕਾਂਗਰਸ ਦੀ ਪੰਚਾਇਤ ਰਹੀ ਹੈ ਢਾਈ ਸਾਲ ਜੀ, ਜਿੰਨੇ ਘਰ ਆ ਜੀ। ਇਹ ਤੋਂ ਪਹਿਲਾਂ ਜੇ ਪਾਣੀ ਦਾ ਤਿਉਂਕਾ ਸੀਗਾ ਇੱਥੇ ਤਾਂ ਅਸੀਂ ਪੰਚਾਇਤ ਦੇਣਦਾਰ ਆ ਜੀ। ਹੁਣ ਅਧਿਕਾਰੀ ਲੱਗ ਗਿਆ ਜੀ ਤੇ ਇਹ ਤੋਂ ਬਾਅਦ ਜੀ ਸਾਨੂੰ ਕਿਸੇ ਨੇ ਕੋਈ ਸਾਡੀ ਆਰਗੁਜ਼ਾਰੀ ਹੈ ਨਹੀਂ ਗੀ। ਹੁਣ ਪਾਣੀ ਦਾ ਤਾਂ ਹੀ ਰੌਲਾ ਪੈ ਰਿਹਾ, ਜੇ ਸਾਰਾ ਇੱਥੇ ਨਗਰ ਖੜਾ ਹੱਥ ਚੱਕ ਦਿਓ ਕੋਈ ਬੰਦਾ। ਇਹ ਤੋਂ ਪਹਿਲਾਂ ਇੱਥੇ ਢਾਈ ਸਾਲ ਪਹਿਲਾਂ ਪਾਣੀ ਸੀ ਛੱਪੜਾਂ 'ਚ। ਤਾਂ ਜੇ ਅਸੀਂ ਦੇਣਦਾਰ ਆ ਜੀ ਇਸ ਗੱਲ ਦੇ, ਫਿਰ ਅਸੀਂ ਦੇਣਦਾਰ ਆ ਜੀ, ਪੰਚਾਇਤਾਂ ਦੇਣਦਾਰ ਆ ਜੀ ਅਸੀਂ ਇਸ ਗੱਲ ਦਾ।
ਨਹੀਂ, ਇੱਕ ਗੱਲ ਮੈਂ ਸਰ ਜੀ ਐ ਕਹਿੰਦਾ ਸੀ ਵੀ ਜਿਹੜੇ ਇਹ ਥਾਪਰ ਪਲਾਂਟ ਬਣਾਏ ਆ, ਪੰਚਾਇਤਾਂ ਦੀ ਸਹਿਮਤੀ ਨਾਲ ਕਿਉਂ ਨਹੀਂ ਬਣਾਏ ਗਏ? ਇਹ ਕਹਿੰਦੇ ਲੋਕਾਂ ਲੋੜ ਹੀ ਨਹੀਂ ਸੀ ਸਾਨੂੰ ਇਹਨਾਂ ਚੀਜ਼ਾਂ ਦੀ।
ਯਾਰ ਪੰਚਾਇਤਾਂ ਦੇ ਹੀ ਮੱਤੇ ਪੈਂਦੇ ਆ, ਪੰਚਾਇਤਾਂ ਦੇ ਥਰੂ ਹੀ ਬਣਦੇ ਆ, ਪੰਚਾਇਤੀ ਰਾਜ ਨੇ ਹਰੇਕ।
ਨਹੀਂ ਪਰ ਸਹੀ ਹੈ ਯਾਰ, ਆਪਾਂ ਬੋਲਣ ਸੱਚੀ ਗੱਲ ਤਾਂ ਕਹਿ ਸਕਦੇ ਆ ਨਾ।
ਇਹ ਕੋਈ ਥਾਪਰ ਮਾਡਲ ਕੱਲੇ ਮੱਲਣ 'ਚ ਨਹੀਂ ਲੱਗਿਆ, ਪੂਰੇ
ਸਾਰੇ ਪਿੰਡਾਂ 'ਚ ਬਣੇ,
ਹਾਂਜੀ ਹਾਂਜੀ
ਪੰਜਾਬ 'ਚ ਹੈ
ਸਾਰੇ ਪੰਜਾਬ 'ਚ।
ਨਹੀਂ ਨਹੀਂ, ਪਤਾ ਕੀ ਗੱਲ ਹੈ ਬਾਈ, ਤੁਹਾਡੀ ਵੀ ਗੱਲ ਹੈ, ਥਾਪਰ ਮਾਡਲ ਕਰਕੇ ਹੀ ਇਹ ਵੱਡੀ ਸਮੱਸਿਆ ਆਈ ਹੈ।
ਔਰ ਪੂਰੇ ਕਾਮਯਾਬ ਹੈ।
ਪਾਣੀ ਨਿਕਲਦਾ ਰਿਹਾ, ਅੱਜ ਤੱਕ ਪਾਣੀ ਬਈ ਕਿਸੇ ਦੇ ਘਰਾਂ 'ਚ ਨਹੀਂ ਵੜਿਆ, ਠੀਕ ਹੈ, ਅੱਜ ਤੱਕ।
ਹਾਂਜੀ ਹਾਂਜੀ।
ਤਾਂ ਪਿੰਡ ਦੀ ਜ਼ੋਰ ਨਾਲ ਮੰਗ ਹੈ, ਦਿਲੋਂ ਮੰਗ ਹੈ, ਇੱਥੇ ਕੋਈ ਬੋਲੇ ਚਾਹੇ ਨਾ ਬੋਲੇ, ਹੁਣ
ਮੈਂ ਕਹਿੰਦਾ
ਬੋਲੇ ਨਾ ਬੋਲੇ ਜੀ, ਪਾਣੀ ਦਾ ਰੌਲਾ ਬਸ ਜੀ ਕੱਲਾ ਮੋਟਰ ਚੱਲੀ
ਹੁਣ ਬੋਲੇ, ਪਰ ਇੱਕ ਚੀਜ਼ ਹੈ
ਪਤਾ ਕੀ
ਪਾਣੀ ਦਾ ਬਸ ਸਾਨੂੰ।
ਵੀ ਥਾਪਰ
ਗੱਲ ਆ, ਆਮ ਪਾਰਟੀ ਵਾਲੇ ਮੋਟਰਾਂ ਬੰਦ ਕਰਕੇ ਜਾਂਦੇ ਆ।
ਹਾਂਜੀ,
ਮੈਂ ਨਾ ਮੈਂ ਆਮ ਪਾਰਟੀ ਵਾਲੇ ਸ਼ਰਮਾ ਸ਼ਰਮਾ ਕਹਿੰਦਾ ਵੀ ਮੈਂ ਪਹਿਲਾਂ ਪਾਣੀ ਉਧਰਲਾ ਕੱਢਣਾ, ਫੇਰ ਇੱਧਰਲਾ ਕੱਢਣਾ।
ਕਦੀ ਆਪਾਂ ਸਮੱਸਿਆ ਹੱਲ ਕਰਦੇ, ਆਪਾਂ ਪਾਰਟੀ ਬਾਜੀ ਆਪਾਂ ਪਿੰਡ ਦਾ ਮਸਲਾ ਹੱਲ ਕਰੋ।
ਠੀਕ ਹੈ, ਇੱਥੇ ਇੱਥੇ ਬੋਲੇ ਆ ਕੇ ਨਹੀਂ, ਉਹਨੇ ਇੱਥੇ ਛੋਟੇ ਕੋਲੇ ਮੋਟਰ ਤੇ ਆ ਕੇ ਕਿਹਾ ਤਾਂ ਜਿਹੜਾ ਮੋਟਰ ਬੰਦਾ
ਉਹ ਯਾਰ ਮੈਨੂੰ ਤੁਹਾਡੇ
ਬਾਈ ਜੀ ਮੇਰੀ ਗੱਲ ਸੁਣੋ ਜੀ, ਮਹੀਨਾ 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 ਹੋ ਗਿਆ ਮੋਟਰ ਖੋਲੀ ਨੂੰ।
ਛੱਡਦਾ, ਇਹ ਪਾਰਟੀ ਪੱਖ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ।
ਮੈਂ ਝਾੜੂ ਵਾਲ ਨੂੰ ਕਿਹਾ, ਮੈਂ ਕਿਹਾ ਵੀ ਮੋਟਰ,
ਠੀਕ ਹੈ,
ਵੰਡ ਕੇ
ਕਹਿੰਦਾ ਵੀ ਹਾਂ ਜਿਹੜਾ ਕੋਈ ਕਰਨਾ ਕਰ ਲਾ ਮੈਨੂੰ ਕਹਿੰਦੇ।
ਪਾਰਟੀ ਪੱਖ ਹੋ ਰਿਹਾ, ਕੁਝ ਨਹੀਂ ਹੋ ਰਿਹਾ ਇਹ।
ਭਾਈ ਪਤਾ ਕੀ ਗੱਲ ਆ, ਜਿਹੜੀਆਂ ਕੋਈ ਮੋਟਰਾਂ ਦੀ ਸਮੱਸਿਆ ਹੈ ਉਹ ਵੰਡ ਕੇ ਦੇਣ ਹੋ ਜਾਣਗੇ, ਪਰ ਇੱਕ ਚੀਜ਼
ਆ ਜਾਓ ਆਪਾਂ ਉਹ ਦੇਖ ਲਈਏ। ਹੂੰ ਹੂੰ ਇੱਕ ਇੱਕ ਸਵਾਲ ਪੁੱਛ ਗਏ ਆਪਾਂ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਕਹਿੰਦਾ ਸਾਡੇ ਤੋਂ ਪਹਿਲਾਂ ਛੱਪੜ ਖਾਲੀ, ਫਿਰ ਫਿਰ ਰੌਲਾ ਤਾਂ ਕਹਿਣ ਦਾ ਹੀ ਆ, ਫਿਰ ਰੌਲਾ ਤਾਂ ਮੈਂ ਵੀ ਕਿਹਾ ਹੀ
ਉਹ ਯਾਰ ਸ਼ਰਮਾ ਜੀ, ਜੇ ਕੰਮ ਦੀ ਗੱਲ ਨੂੰ ਲੈ ਕੇ ਪਿੰਡ ਵਾਲੇ ਕਹਿੰਦੇ ਅਸੀਂ ਤੁਹਾਡੇ ਲੀਡਰਾਂ ਕੋਲੇ ਜਾਂਦੇ ਆ, ਜਿਵੇਂ ਕਿ ਡਿੰਪੀ ਢਿੱਲੋਂ ਕੋਲੇ ਗਏ ਆ, ਉਹ ਕਹਿੰਦੇ ਸਾਨੂੰ ਕੁਝ ਬੋਲਿਆ ਗਿਆ।
ਬਾਈ ਜੀ ਮੈਂ ਹੁਣ ਕਿਸੇ ਦਾ ਇਹ
ਇੱਕ ਮਿੰਟ ਗੁਰਮੀਤ, ਇੱਕ ਮਿੰਟ ਚੁੱਪ ਕਰੀ।
ਇਸ ਗੱਲ ਦਾ ਹੁਣ ਮੈਂ ਤਾਂ ਕੋਈ ਜਵਾਬ ਨਹੀਂ ਦੇ ਸਕਦਾ, ਲੀਡਰ ਥਾਂ ਥਾਂ ਲੀਡਰ ਹੈ, ਪਰ ਆ ਪਿੰਡ ਦੇ ਇੰਨੇ ਬੰਦੇ ਖੜੇ ਆ, ਮੇਰੇ ਕੋਲੇ ਕੋਈ ਆਇਆ ਹੋਵੇ ਤੇ ਮੈਂ ਕਿਸੇ ਨੂੰ ਕਦੇ ਗਲਤ ਬੋਲਿਆ ਵਾਂ, ਇੱਥੋਂ ਤੱਕ ਕਿ ਕਿਸੇ ਨੂੰ ਇਹ ਪੁੱਛਿਆ ਹੋਵੇ ਕਿ ਤੂੰ ਅਕਾਲੀ ਹੈ ਕਿ ਕਾਂਗਰਸੀ ਹੈ, ਕਿੰਨੇ ਬੰਦੇ ਜਾਂਦੇ ਆ, ਮੈਂ ਕਿਸੇ ਨੂੰ ਇਹ ਕਿਸੇ ਨੂੰ ਪੁੱਛਿਆ ਹੋਵੇ ਵੀ ਕੰਮ ਜਿਹੜੇ ਜਾਂਦੇ ਆ, ਅੱਜ ਵੀ ਇੱਥੇ ਬੈਠਿਆ ਮੈਂ ਕਿਸੇ ਨੂੰ ਪੁੱਛਿਆ ਵੀ ਤੂੰ ਅਕਾਲੀ ਹੈ ਕਿ ਕਾਂਗਰਸੀ ਹੈ? ਮੈਨੂੰ ਕੋਈ ਉਂਗਲ ਖੜੀ ਕਰਕੇ ਕਹਿ ਦੇ।
ਨਹੀਂ, ਅਸੀਂ ਇੱਥੇ ਕਾਫੀ ਕਾਫੀ ਲੋਕਾਂ ਨੂੰ ਨਾ ਸ਼ਰਮਾ ਜੀ, ਕਾਫੀ ਲੋਕਾਂ ਤੁਸੀਂ ਵਿਊ ਲਏ ਆ, ਜਾਣੀ ਕਿ ਤੁਹਾਡੇ ਹੱਕ 'ਚ ਬੋਲਿਆ ਵੀ ਜਿਹੜੀ ਟਿਕਟ ਵੀ ਤੁਹਾਨੂੰ ਮਿਲਣੀ ਚਾਹੀਦੀ ਸੀ।
ਮੈਂ ਹੁਣ ਕਿਸੇ ਦਾ ਜਵਾਬ ਤਾਂ ਉਹਨਾਂ ਤੋਂ ਜਿਨ੍ਹਾਂ ਨੇ ਕੀਤਾ ਉਹਨਾਂ ਤੋਂ ਲਓ।
ਤੁਸੀਂ ਕੰਮ ਕਰਦੇ ਹੋ, ਪਾਰਟੀ ਨਾਲ ਪੁਰਾਣੇ ਜੁੜੇ ਹੋ, ਪਾਰਟੀ ਫਿਰ ਤੁਹਾਨੂੰ ਟਿਕਟ ਕਿਉਂ ਨਹੀਂ ਦੇ ਰਹੀ ਪਿੱਛੇ?
ਨਹੀਂ, ਹਜੇ ਤਾਂ ਟਿਕਟ ਕਿਸੇ ਨੂੰ ਦਿੱਤੀ ਨਹੀਂ।
ਜੀ, ਤੇ ਕਹਿੰਦੇ ਆ ਨਾ ਵੀ ਡਿੰਪੀ ਢਿੱਲੋਂ ਨੂੰ ਦੇ ਰਹੇ ਆ ਪਿੱਛੇ।
ਨਹੀਂ ਨਹੀਂ ਨਹੀਂ, ਕੌਣ ਕਹਿੰਦਾ?
ਜੀ
ਮਤਲਬ ਹਜੇ ਤਾਂ ਨਾ ਕੋਈ ਇਲੈਕਸ਼ਨ ਅਨਾਉਂਸ ਹੋਇਆ। ਤੁਸੀਂ ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਪਹਿਲਾਂ ਇਲੈਕਸ਼ਨ ਅਨਾਉਂਸ ਹੁੰਦਾ ਵੀ ਇਸ ਤਰੀਕ ਨੂੰ ਤਰੀਕ ਨੂੰ ਇਲੈਕਸ਼ਨ ਹੋਣਾ ਜੀ, ਫਿਰ ਪਾਰਟੀਆਂ ਸਰਵੇ ਕਰਾਉਂਦੀਆਂ, ਫਿਰ ਕੈਂਡੀਡੇਟ ਦਿੰਦੀਆਂ, ਤਾਂ ਹਜੇ ਨਾ ਇਲੈਕਸ਼ਨ ਅਨਾਉਂਸ ਨਹੀਂ, ਹਜੇ ਤਾਂ ਪਿੰਡ ਹੀ ਨਹੀਂ ਵਧਿਆ।
ਜੀ ਜੀ ਉਹ ਤਾਂ ਅਨਾਉਂਸ ਤਾਂ ਹੋ ਹੀ ਜਾਣੇ ਆ, ਕੁਛ ਜਾਣੀ ਕਿ ਦੇਰੀ ਆ, ਕੁਛ ਵੀ ਦਿਨਾਂ ਨੂੰ ਹੋ ਜਾਣਾ, ਉਹ ਤਾਂ ਉਹ ਤਾਂ ਕਲੀਅਰ ਆ, ਕੋਈ ਚੱਕਰ ਨਹੀਂ।
ਉਹ ਜਦੋਂ ਹੋ ਜਾਊਗਾ ਤੁਹਾਡੇ ਸਾਹਮਣੇ ਆ ਜਾਊਗਾ।
ਜੀ
ਹਜੇ ਕਿਸੇ ਪਾਰਟੀ ਨੇ, ਹਜੇ ਸਾਡੀ ਤਾਂ ਕੀ, ਕਿਸੇ ਪਾਰਟੀ ਨੇ ਕੋਈ ਟਿਕਟ ਨਹੀਂ ਦਿੱਤੀ ਕਿਸੇ ਨੂੰ, ਹਜੇ ਆਪੋ ਆਪਣੀ ਦਾਅਵੇਦਾਰੀ ਪੇਸ਼ ਕਰਦੇ ਆ।
ਜੀ
ਮੈਨੂੰ ਜਿਹੜੀ ਸੇਵਾ ਲਾਈ ਹੈ, ਮੈਂ ਹਲਕਾ ਇੰਚਾਰਜ ਹਾਂ ਗਿੱਦੜਬਾਹਾ ਦਾ, ਆਮ ਆਦਮੀ ਪਾਰਟੀ ਨੇ ਮੈਨੂੰ ਲਾਇਆ, ਜਿਹੜੀ ਮੈਨੂੰ ਸੇਵਾ ਲਾਈ ਹੈ, ਅੱਜ ਪ੍ਰੋਬਲਮ ਆਈ ਤਾਂ ਮੇਰੀ ਡਿਊਟੀ ਬਣਦੀ ਹੈ ਹਲਕਾ ਇੰਚਾਰਜ ਦੀ, ਮੈਂ ਜਾ ਕੇ ਉਹਨਾਂ ਨਗਰ ਵਾਸੀਆਂ ਦੀ ਗੱਲ ਸੁਣਾ, ਉਹਨਾਂ ਨੂੰ ਹੱਲ ਕਰਨ ਦੀ ਜਿੰਨੀ ਮੇਰੀ ਕਪੈਸਿਟੀ ਹੈ ਕਰੂੰਗਾ। ਔਰ ਇਹ ਪਿੰਡ ਨਗਰ ਨੂੰ ਵੀ ਪਤਾ, ਮੈਂ ਕਦੇ ਨਹੀਂ ਭੱਜਿਆ। ਪੰਜ ਕਰੋੜ ਦਾ ਜਿਹੜਾ ਵਾਟਰ ਬਾਕਸ ਬਣਿਆ, ਉਹ ਪੁੱਛ ਲਓ ਇਹਨਾਂ ਨੂੰ, ਪਿੰਡ ਵਾਲਿਆਂ ਨੂੰ, ਸਭ ਤੋਂ ਪਹਿਲਾਂ ਕੌਣ ਲੈ ਕੇ ਆਇਆ ਸੀ? ਮੈਂ ਹੀ ਕਰ ਕਰਵਾ ਕੇ ਆਇਆ, ਸਭ ਨਹੀਂ ਹੈ ਨਾ।
ਨਹੀਂ ਜੀ, ਇਹ ਵੀ ਜੀ ਇਹ ਵੀ ਥੋੜਾ ਜੀ ਇਹ ਵੀ ਇਹ ਵੀ ਗੱਲ ਜੀ, ਅਸੀਂ ਮੌਜੂਦਾ ਮੈਂਬਰ ਆ ਜੀ, ਅਸੀਂ ਪਰਚੀਆਂ ਕੱਟੀਆਂ ਘਰ ਘਰ ਜਾ ਕੇ, ਜਿੰਨੇ ਬੰਦੇ ਖੜੇ ਆ ਗਿਆਰਾਂ ਗਿਆਰਾਂ ਸੌ ਰੁਪਈਆ ਅਸੀਂ ਪਰਚੀਆਂ ਕੱਟੀਆਂ ਜੀ, ਕਿਸੇ ਦੀ ਇੱਕੀ ਸੌ ਕੱਟੀ, ਕਿਸੇ ਦੀ ਗਿਆਰਾਂ ਸੌ ਕੱਟੀ ਆ, ਪੰਚਾਇਤ ਨੇ ਕੱਟੀਆਂ ਜੀ ਉਹ ਪੈਸੇ ਮਨਜ਼ੂਰ ਅਸੀਂ ਕਰਵਾਇਆ ਜੀ ਉਹ। ਚਲੋ ਬਣ ਇਹਨੇ ਸਰਕਾਰ 'ਚ ਬਹੁਤ ਧੰਨਵਾਦ ਜੀ, ਇਹਨਾਂ ਨੇ ਵੀ ਕੀਤਾ, ਪਰ ਜਿੰਨਾ ਬੰਦੇ ਖੜੇ ਕਿਸੇ ਨੂੰ ਮਰਜ਼ੀ ਪੁੱਛੋ ਜੀ। ਤੇ ਇਹ ਪਰਚੀਆਂ ਅਸੀਂ ਘਰ ਘਰ ਜਾ ਕੇ ਪਰਚੀ ਸਾਢੇ ਛੇ ਲੱਖ ਰੁਪਈਆ ਜੀ ਅਸੀਂ ਪੰਚਾਇਤ ਨੇ ਭਰਿਆ ਜੀ।
ਉਹਦਾ ਬਿੱਲ ਰਹਿੰਦਾ ਸੀ, ਉਹ
ਹਾਂ, ਅਸੀਂ ਨਹੀਂ ਜੀ ਨਹੀਂ, ਅਸੀਂ ਕਹਿ
ਪੰਜ ਕਰੋੜ ਤਰੇਹਠ ਲੱਖ ਰੁਪਇਆ ਆਇਆ ਆਮ ਆਦਮੀ ਪਾਰਟੀ ਸਰਕਾਰ ਚ ਆਇਆ, ਉਹਦਾ ਬਿੱਲ ਰਹਿੰਦਾ ਸੀ, ਇਹਨਾਂ ਦੇ ਬੰਦੇ ਲੱਗੇ ਸੀ, ਉਹ ਬਿੱਲ ਗਾਂਹ ਨਹੀਂ ਭਰਦੇ ਸੀ, ਜਿਹੜਾ ਬਿੱਲ ਦਾ ਬਿੱਲ ਸੀ ਉਹ ਭਰਿਆ ਜੀ, ਠੀਕ ਹੈ ਨਾ? ਪੰਜ ਕਰੋੜ।
ਉਹ ਮੈਂ ਮੈਂ ਜਵਾਬ ਦੇ ਦਿੰਦਾ। ਇੱਕ ਤਾਂ ਮੇਰੀ ਬੇਨਤੀ ਹੈ ਵੀ ਇਸ ਗੱਲ ਨੂੰ ਆਪਾਂ ਰਾਜਨੀਤਿਕ ਨਾ ਵਾੜੀਏ।
ਨਹੀਂ ਜੀ, ਰਾਜਨੀਤੀ
ਉਹ ਉਹ ਛੋਟੇ ਵੀਰ ਜਿਹੜੇ ਕਾਂਗਰਸ ਵਾਲੇ ਬੋਲਦੇ ਆ, ਮੈਂ ਤੁਹਾਡੀ ਕਾਰਗੁਜ਼ਾਰੀ ਨੂੰ ਬਿਲਕੁਲ ਨਹੀਂ ਨਕਾਰਦੇ ਅਸੀਂ।
ਨਹੀਂ ਜੀ, ਅਸੀਂ ਸਾਨੂੰ ਇਸ ਗੱਲ ਲੋਕਾਂ ਨੇ ਪੈਸੇ ਅਸੀਂ ਲੋਕਾਂ ਦੇ ਘਰ ਘਰ ਜਾ ਕੇ ਕਰਾਏ ਆ ਜੀ।
ਮੇਰੀ ਗੱਲ ਤਾਂ ਸੁਣ ਲਓ ਛੋਟੇ ਵੀਰ, ਗੱਲ ਉਹ ਮੈਨੂੰ ਜਿਹੜੀਆਂ ਡਿਮਾਂਡਾਂ ਹੁੰਦੀਆਂ ਉਹ ਸਰਕਾਰਾਂ ਦੇ ਦੌਰਾਨ ਹੀ ਉੱਠਦੀਆਂ, ਚਾਹੇ ਤੁਹਾਡੇ ਜਾਂ ਤੁਹਾਡੇ ਦੌਰਾਨ ਉੱਠੀਆਂ ਜਾਂ ਜਿਹੜਾ ਉਹਦਾ ਪ੍ਰੋਸੈਸ ਉਦੋਂ ਸ਼ੁਰੂ ਹੋਇਆ।
ਇੱਕ ਗੱਲ ਸੁਣ ਲੱਗੇ ਪਹਿਲਾਂ ਸ਼ਰਮਾ ਜੀ ਆ।
ਪਰ ਉਹ ਮੈਂ ਉਹ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਕਿ ਜਿਹੜਾ ਉਹ ਵਾਟਰ ਵਰਕਸ ਦਾ ਪਾਸ ਹੋਇਆ, ਉਹ ਸਾਡੀ ਟਨਿਓਰ ਚ ਹੋਇਆ ਔਰ ਅਸੀਂ ਉਹਦਾ ਸਾਰਾ ਸ਼ੁਰੂ ਕਰਵਾਇਆ। ਡਿਮਾਂਡ ਇਹਨਾਂ ਵੇਲੇ ਦੀ ਉੱਠੀ ਹੈ, ਇਹ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਜੇ ਡਿਮਾਂਡ ਸੀਗੀ ਤਾਂ ਫੇਰ ਹੀ ਆਇਆ, ਐਂ ਤਾਂ ਇਹ ਨਹੀਂ ਇੱਕ ਦਿਨ ਚ ਉੱਠ ਗਿਆ। ਤਾਂ ਇਹ ਕੋਈ ਇਹਦੇ ਚ ਇਹ ਗੱਲ ਨਹੀਂ, ਉਹ ਮੈਂ ਤਾਂ ਸਿਰਫ ਇਹ ਕਹਿਣਾ ਕਿ ਭਲਾ ਹੋਇਆ ਪਿੰਡ ਦਾ, ਸਭ ਦੇ ਪਾਣੀ, ਇਹ ਤਾਂ ਤੁਸੀਂ ਮੰਨਦੇ ਹੋ।
ਪਿੰਡ ਵਾਸੀ ਪਿੰਡ ਵਾਸੀ ਪਿੰਡ ਵਾਸੀ ਇਹ ਕਹਿ ਰਹੇ ਆ ਜੀ, ਕਹਿੰਦੇ ਜਿਹੜਾ ਪਾਣੀ ਵਾਟਰ ਬਾਕਸ ਵਾਲਾ ਉਹਦੇ ਵਿੱਚ ਵੀ ਮਿੱਟੀ ਆ ਰਹੀ ਹੈ, ਕਹਿੰਦੇ ਘਰਾਂ ਦੇ ਵਿੱਚ ਮਿੱਟੀ ਆ ਰਹੀ ਹੈ।
ਨਹੀਂ, ਉਹ ਤਾਂ ਜੇ ਕੋਈ ਦਿੱਕਤ ਆਉਂਦੀ ਹੈ ਮੇਰੇ ਕੋਈ ਨੌਲੇਜ ਚ ਲਿਆ ਦਿਓ, ਜਿੱਥੇ ਕੋਈ ਦਿੱਕਤ ਆ ਉਹ ਆ ਜਾਊਗਾ, ਉਹ ਉਹ ਕਲੀਅਰ ਹੋ ਜਾਊਗਾ। ਪਰ ਅੱਜ ਅੱਜ ਮੈਨੂੰ ਇਸ ਗੱਲ ਦਾ ਨਹੀਂ ਪਤਾ, ਪੰਜ ਛੇ ਕਰੋੜ ਰੁਪਈਆ ਲੱਗਿਆ ਉਹਦੇ ਤੇ, ਪੂਰਾ ਅਪਡੇਟ ਹੋਇਆ ਹੋਇਆ, ਘਰ ਘਰ ਪਾਣੀ ਪਹੁੰਚਾਇਆ।
ਚਲੋ ਆਓ ਕੰਮ ਦੇਖੋ ਜੀ ਤੁਸੀਂ ਪਾਸੋਂ ਇੱਕ ਮਿੰਟ ਬਾਈ।
ਮੈਂ ਤਾਂ ਇਹ ਕਹਿਣਾ ਵੀ ਨਗਰ ਦੀਆਂ ਅੱਜ ਸਾਂਝੀਆਂ ਮੰਗਾਂ, ਕੱਲ ਮੁੱਦਾ ਉੱਠਿਆ ਉਹਦੇ ਸਬੰਧ ਦੇ ਵਿੱਚ ਅੱਜ ਇਹਨਾਂ ਨੇ ਸਾਰ ਲਿਆ, ਅੱਜ ਸਾਰਾ ਕੁਝ ਦਿਖਾਇਆ। ਜੇ ਭਾਈ ਨਾ ਦਿਖਾਉਣਗੇ ਫਿਰ ਇਹ ਆਏ ਆ ਇਹਨਾਂ ਦਾ ਕੈਂਡੀਡੇਟ ਫਿਰਨੀ ਤੋਂ ਮੋੜਾਂਗੇ। ਜੇ ਨਗਰ ਬਿਲਕੁਲ
ਨਹੀਂ ਨਹੀਂ, ਤੁਸੀਂ ਡਿੰਪੀ ਢਿੱਲੋਂ ਨੂੰ ਵੀ ਮਿਲਣ ਗਏ ਸੀ,
ਮਿਲਣ ਗਏ ਸੀ, ਉਹਨੇ ਇੱਜ਼ਤ ਮਾਣ ਬਹੁਤ ਕੀਤਾ, ਉਹ ਤੁਸੀਂ ਵੀਡੀਓ ਦੇਖ ਲਿਆ ਕੱਲ ਦੀਆਂ, ਠੀਕ ਹੈ।
ਉਹ ਕਿਸ ਤਰ੍ਹਾਂ ਦਾ ਮਾੜਾ ਦੱਸ ਦਿਓ ਜਿਹੜੇ।
ਅਸੀਂ ਤਾਂ ਆਖਦੇ ਜੇ ਸਾਡਾ ਵਿਕਾਸ ਨਾ ਹੋਇਆ, ਆ ਨਗਰ ਖੜਾ, ਅਸੀਂ ਕੈਂਡੀਡੇਟ ਫਿਰਨੀ ਤੋਂ ਮੋੜਾਂਗੇ, ਇਹਨਾਂ ਦਾ ਇੱਥੇ ਪਿੰਡ 'ਚ ਨਹੀਂ ਆਊਗਾ, ਅਸੀਂ ਵਿਰੋਧ ਕਰਾਂਗੇ। ਨਗਰ ਦਾ ਨਾਲ ਸਹਿਯੋਗ ਚਾਹੀਦਾ ਵੀ ਜੇ ਆ ਵਿਕਾਸ ਸਾਡਾ ਪਾਣੀ ਨਾਲ ਨਿਕਲੂਗਾ, ਜੇ ਲੱਕੜ ਦਾ ਮੁੰਡਾ ਲੋਲੀਪੌਪ ਦੇ ਕੇ ਉੱਠ ਗਏ ਵੀ ਜਾਂ ਸੜਕਾਂ ਨਾ ਬਣਨਗੀਆਂ, ਫਿਰ ਇਹਦਾ ਵੱਡੀ ਪੱਧਰ ਤੇ ਇਹਦਾ ਵਿਰੋਧ ਹੋਊਗਾ, ਕਿਉਂਕਿ ਸਾਡੀ ਸਮੱਸਿਆ ਬਹੁਤ।
ਇਹ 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 ਤਾਂ ਬਿੱਟੂ ਜੀ ਸਾਰੀਆਂ ਸਰਕਾਰਾਂ ਹੀ ਦਿੰਦੀਆਂ, ਇਹ ਕੋਈ ਆਮ ਆਦਮੀ ਪਾਰਟੀ ਨਹੀਂ, ਪਿਛਲੀਆਂ ਸਰਕਾਰਾਂ ਵੀ ਦਿੰਦੀਆਂ।
ਬਾਈ ਜੀ ਫਿਰ ਸਰਕਾਰਾਂ ਦਿੰਦੀਆਂ, ਅਸੀਂ ਵੀ ਪਿੱਛੇ ਪਏ ਆ, ਕਿਉਂਕਿ ਅਸੀਂ ਖੜਾ ਨਹੀਂ ਛੱਡਾਂਗੇ ਉਹਨਾਂ ਚਿਰ, ਠੀਕ ਆ, ਲੱਗੇ ਹੋਏ ਆ, ਕਿਉਂਕਿ ਸਾਡੇ ਪਿੰਡ ਦਾ ਬੁਰਾ ਹਾਲ ਹੈ। ਜੇ ਪੰਜ ਚਾਰ ਸਾਲ ਟੱਪਦੇ ਹੁੰਦੇ ਟਿਕ ਕੇ ਬਹਿ ਜਾਂਦੇ। ਇਹ ਨਗਰ ਨੇ ਦੇਖਣਾ ਜੇ ਅੱਜ ਇੱਕ ਹੋਕੇ ਦੇ ਉੱਤੇ ਆ ਗਏ ਇੰਨੇ ਬੰਦੇ, ਕਿਉਂ ਨਾ ਇੱਕ ਗਲੀ ਦੇ ਵਿੱਚ ਇੱਕ ਹੋ ਜੇ ਚਾਰ ਘਰਾਂ ਦਾ ਤੇ ਇੱਕ ਪਿੰਡ ਦਾ ਇੱਕ ਹੋ ਜੇ, ਛੇ ਹਜ਼ਾਰ ਵੋਟ ਆ ਯਾਰ, ਦਸ ਹਜ਼ਾਰ ਦੀ ਆਬਾਦੀ ਹੈ। ਜੇ ਪਿੰਡ ਦੀਆਂ ਸਮੱਸਿਆ ਹੈ, ਲੋਕ ਇਕੱਠੇ ਹੋ ਜਾਣਗੇ ਤੇ ਬੋਲਾਂਗੇ ਤਾਂ ਬਾਈ ਜੀ ਫਿਰ ਉਹ ਚੋਣਾਂ ਆ ਗਈਆਂ, ਫਿਰ ਚੋਣਾਂ ਦੇ ਫਿਰਨੀ ਤੋਂ ਮੋੜਾਂਗੇ ਨਾ, ਜੇ ਮਸਲੇ ਹੱਲ ਨਾ ਹੋਣਗੇ ਤਾਂ।
ਨਹੀਂ, ਸਭ ਕੁਝ ਹੋ ਸਕਦਾ। ਤੁਸੀਂ ਤੁਸੀਂ ਆ ਥਾਪਰ ਪਲਾਂਟ ਦੇ ਵਿੱਚ ਜਦੋਂ ਮੁੰਡਾ ਮਰਿਆ ਤੁਸੀਂ ਬੋਲੇ ਸੀ ਵੀ ਉਹਦੇ ਤੇ ਜਾਲ ਪਾਉਣਾ ਚਾਹੀਦਾ ਪ੍ਰੋਪਰ, ਜਾਣੀ ਕਿ ਉਹ ਜਾਲ ਪੈ ਗਿਆ।
ਆਓ ਤੁਸੀਂ ਆਂਗਣਵਾੜੀ ਵਾਲਾ ਵੀ ਦਿਖਾਉਣਾ, ਬੋਲਿਆ ਮਸਾ ਮਹੀਨਾ ਮਗਰ ਲੱਗ ਕੇ ਜਾਲ ਪਵਾਇਆ, ਅਜੇ ਦੋਵਾਂ ਤੇ ਛੱਡ ਕੇ।
ਜੇ ਤੁਸੀਂ ਬੋਲੇ ਤੇ ਮੰਗ।
ਮੇਰੀ ਤਾਂ ਇਹ ਡਿਮਾਂਡ ਆ ਜ਼ੋਰ ਨਾਲ, ਹੁਣ ਇਹ ਬੋਲਣ ਸਾਰਿਆਂ ਨੂੰ ਆਦਾ ਵੀ ਇਹ ਪੱਟਿਆ ਜਾਵੇ। ਮੈਂ ਵਾਰ-ਵਾਰ ਕਹਿ ਰਿਹਾ ਵੀ ਇਹ ਪੱਟਿਆ ਜਾਵੇ, ਪੱਟੇ ਬਿਨਾਂ ਕੋਈ ਹੱਲ ਨਹੀਂ। ਆਓ ਤੁਸੀਂ ਉਧਰ
ਚਲੋ ਪੱਟਾਂਗੇ ਵੀ ਗੱਲਬਾਤ ਕਰਦੇ ਆ। ਇਹ ਕਹਿੰਦੇ ਵੀ ਉਹ ਥਾਪਰ ਪਲਾਂਟ ਬਣਿਆ ਹੋਇਆ ਪਿੰਡ ਦੇ ਵਿੱਚ, ਸਾਨੂੰ ਲੋੜ ਨਹੀਂ,
ਗੱਲਬਾਤ ਕਰਦੇ ਆ, ਪਿੰਡ ਵਾਸੀ ਇਕੱਠੇ ਆ, ਪੂਰਾ ਰਸ਼ ਹੋਇਆ ਹੋਇਆ ਹੈਗਾ।
ਨਾ ਹੀ ਉਹਦੀ ਸਾਨੂੰ ਲੋੜ ਹੈ।
ਵੇਖੋ ਜਿਹੜਾ ਪਰਿਤਪਾਲ ਸ਼ਰਮਾ ਜੀ ਨੂੰ ਘੇਰ ਲਿਆ ਗਾ। ਗੱਲਬਾਤ ਕਰਦੇ ਆ ਕੀ ਗੱਲਬਾਤ ਹੈਗੀ ਆ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਆਪਾਂ।
ਪਲੇਟ ਵੀ ਫੇਕੇ ਹੋਰ ਨਵੀਂ ਲਿਆ ਕੇ ਪਾ ਲਾਂਗੇ ਯਾਰ। ਮੈਂ ਗਿਆ ਸੀ ਲੈਣ ਆਪ, ਮੈਨੂੰ ਮਿਲੀ ਨਹੀਂ ਇੱਥੋਂ।
ਮੋਟਰ ਬਣਾਉਣੀ ਦਿੱਤੀ ਆ ਸਾਡੇ ਬੰਦੇ ਨੇ ਜੀ, ਉਹ ਖਰਾਬ ਹੋ ਗਈ ਸੀਗੀ। ਬਿੱਟੂ ਨੂੰ ਪਤਾ, ਕਿਸਾਨ ਯੂਨੀਅਨ ਵਾਲੇ ਨੂੰ, ਉਹ ਇਹਨੂੰ ਕਹੀ ਜਾਂਦਾ, ਕਹਿੰਦਾ ਮੋਟਰ ਕਿੱਥੇ ਆ? ਆਹ ਵੇਖ ਲਓ ਜੀ।
ਇੱਕ ਮਿੰਟ ਬਾਈ ਜੀ, ਹੁਣ ਵਿਖਾ ਨਾ ਮੋਟਰ ਹਜੇ ਖੁੱਲੀ ਪਈ ਉਹਦੇ।
ਵੀਰੇ ਮੇਰੇ ਮੁੱਦੇ ਚੱਕੇ, ਠੰਡਾ ਰਹਿ।
ਉਹ ਮੁੱਦੇ ਦੀ ਗੱਲ ਬੱਟੂ ਖੜਦਾ ਯਾਰ।
ਇੱਕ ਮਿੰਟ ਚੁੱਪ ਕਰਿਓ ਬਈ।
ਓਏ ਇੱਕ ਮਿੰਟ, ਇਹ ਉਹੀ ਇਹੀ ਬੰਦਾ ਕੰਮ ਕਰੀ ਜਾਂਦਾ ਮੋਟਰ ਬਾਈ। ਖੁੱਲੀ ਆ ਮੋਟਰ, ਡਿੱਗੀ ਪਈ ਆ ਵਿੱਚ ਮੋਟਰ ਉਹਦੇ। ਹੁਣ ਵਿਖਾ ਦੇਣਾ ਮੈਂ ਖੋਲ ਕੇ, ਜੇ ਮੋਟਰ ਚੱਲੂਗੀ ਤਾਂ ਪਾਣੀ ਨਿਕਲੂਗਾ।
ਪੈਪ ਲੈਣਾ ਜੋ।
ਪਾਣੀ ਦਾ ਡੰਪ ਲੱਗਦਾ ਉਹ ਆਪਣਾ ਮੀਟਰਾਂ ਵਾਲਾ ਜਿਹੜਾ ਬਕਸਾ ਹੈ ਉਹਦੇ ਵਿੱਚ ਆਉਂਦਾ। ਇਹ ਜਿਹੜੇ ਜਿੱਥੇ ਥਾਪਰ ਮਾਡਲ ਲੱਗਿਆ ਉਹਦੇ ਨਾਲ ਖੰਭਾ, ਉਹਦੇ ਨਾਲ ਮੀਟਰਾਂ ਦਾ ਬਾਕਸ ਆ, ਉਹਦੇ ਵਿੱਚ ਕਰੰਟ ਆਉਣ ਦਾ ਚਾਂਸ ਹੈ, ਉੱਥੋਂ ਕੁਝ ਵੀ ਹੋ ਸਕਦਾ।
ਤੁਸੀਂ ਰਮਣ ਐ ਉੱਤਰ
ਤਾਂ ਉਹ ਮਾੜਾ ਜਿਹਾ ਕੋਈ ਜੇਈ ਨੂੰ ਭੇਜ ਦਿਓ ਜਾਂ ਕਿਸੇ ਨੂੰ ਲੈ ਕੇ ਉਹਨੂੰ ਮੋਟਰ ਉਹ ਬਕਸਾ ਆਪਾਂ ਤੋਂ ਰਿਮੂਵ ਕਰਾਈਏ। ਮੱਲਣ ਪਿੰਡ 'ਚ ਥਾਪਰ ਮਾਡਲ ਦੇ ਨਾਲ ਖੰਭਾ। ਹਾਂਜੀ ਹਾਂਜੀ ਠੀਕ ਹੈ, ਹੋ ਜਾਊਗਾ ਬਈ, ਬਕਸਾ ਕਰਵਾ ਦੇ।
ਮੌਜੂਦਾ ਮਸਲੇ ਹੱਲ ਕਰਨੇ ਆ, ਘੱਟ ਵੱਧ ਦੀ ਗੱਲ ਨਹੀਂ, ਤੇਰ ਮੇਰ ਨਹੀਂ ਕਰਨੀ। ਆਪਾਂ ਸਾਂਝੇ ਕੰਮ ਦਾ ਅੱਜ ਨਗਰ ਦਾ ਇਹੀ ਫਾਇਦਾ, ਇਕੱਠੇ ਹੋਏ ਆ। ਆਪਾਂ ਤੇਰ ਮੇਰ ਨਹੀਂ ਕਰਨੀ, ਆਪਾਂ ਜੋ ਅੱਜ ਦੇ ਹਾਲਾਤ ਆ ਪਿੰਡ ਦੇ ਉਹਨਾਂ ਨੂੰ ਨਜਿੱਠਣ ਵਾਸਤੇ ਇਕੱਠੇ ਹੋਏ ਆ। ਕੱਲ ਜੇ ਮੈਂ ਕਹਿ ਮੇਰੇ ਨਾਲ ਐ ਹੋਇਆ, ਮੈਂ ਗੁੱਸਾ ਕਰ ਜਾ ਵੀ ਮੈਂ ਕਿਹੜਾ ਆਪਦੇ ਕੰਮ ਖਾਤਰ ਗਿਆ ਸੀ, ਜੇ ਮੈਨੂੰ ਯਾਰ ਬੇਇੱਜ਼ਤੀ ਕਰਕੇ ਮੋੜਿਆ ਗਿਆ, ਮੈਂ ਗੁੱਸਾ ਕੀਤਾ।
ਬਲਦੇਵ ਰਾਜ ਕਿੱਥੇ ਆ?
ਜੇ ਅੱਜ ਉਹ ਆਏ ਆਏ ਹੱਲ ਕਰਨ, ਆਪਣਾ ਪੰਚਾਇਤ ਇੱਥੇ ਖੜੀ ਆ, ਮੌਜੂਦਾ ਮੈਂਬਰ ਇੱਥੇ ਖੜੇ ਨੇ, ਸਾਰੇ ਮੋਹਤਵਾਰ ਬੰਦੇ ਆਏ ਆ, ਪੰਚਾਇਤ ਦੇ ਆਏ ਆ, ਹਲਕੇ ਦੇ ਇੰਚਾਰਜ ਆਏ ਆ, ਸਾਰੇ ਤੁਸੀਂ ਆਏ ਹੋ ਚੱਲ ਕੇ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਆ। ਆ ਪਿੰਦਰੇ ਵਰਗੇ ਤੜਕੇ ਦੇ ਲੱਗੇ ਆ ਬਾਈ, ਅਸੀਂ ਆਏ ਆ, ਵੀਹ ਬੰਦੇ ਲੈ ਕੇ ਆਇਆ, ਸਾਰੇ ਤੁਸੀਂ ਘਰਾਂ ਚੋਂ ਚੱਲ ਕੇ ਆਏ, ਤੁਹਾਡੀਆਂ ਆਪਦੀਆਂ ਘਰ ਘਰ ਦੀਆਂ ਸਮੱਸਿਆ ਹੈ। ਇਹਨੂੰ ਆਪਾਂ ਅੱਜ ਕਿਵੇਂ ਨਜਿੱਠ ਸਕਦੇ ਆ ਮੌਜੂਦਾ ਹਾਲਾਤਾਂ ਦੇ ਵਿੱਚ? ਆਪਾਂ ਜਿੱਦਣਾ ਨਹੀਂਗਾ ਇੱਥੇ, ਬਹਿਸ ਨਹੀਂ ਕਰਨੀ।
ਚਲੋ ਬਿੱਟੂ ਮੈਂ ਦੋ ਮਿੰਟ ਬੋਲਦਾ,
ਪਾਣੀ ਨਿਕਲੇ
ਬਿੱਟੂ ਮੈਂ ਦੋ ਮਿੰਟ ਬੋਲਦਾ ਫਿਰ ਮੈਂ ਜਾਊਂਗਾ।
ਆਜੋ
ਇੱਕ ਤਾਂ ਯਾਰ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਅੱਜ ਆਪਾਂ ਮਸਲੇ ਤੁਸੀਂ ਸਾਨੂੰ ਮੈਨੂੰ ਦੱਸਤੇ, ਤੁਹਾਡੇ ਸਾਹਮਣੇ ਮੈਂ ਏਡੀਸੀ ਨੂੰ ਫੋਨ ਹੋ ਗਿਆ, ਟੀਮ ਤੁਹਾਡੇ ਕੋਲੇ ਆ ਜਾਊਗੀ। ਦੋ ਮਤਲਬ ਮੈਨੂੰ ਲੱਗੇ ਜਿਹੜੇ ਆਪਾਂ ਨੂੰ ਇਮੀਡੀਏਟਲੀ ਉਹਦੇ ਤੇ ਕੰਮ ਕਰਨਾ ਚਾਹੀਦਾ। ਇੱਕ ਤਾਂ ਆਪਾਂ ਨੂੰ ਨਿਕਾਸੀ ਸ਼ੋਰ ਕਰਨੀ ਚਾਹੀਦੀ, ਦੂਜਾ ਜਿਹੜਾ ਡੰਪ ਲੱਗਦਾ ਉਹਦਾ ਵੀ ਮੈਨੂੰ ਲੱਗਿਆ ਕਿ ਇੱਥੋਂ ਕੰਧ ਨਿਕਲ ਗਈ। ਪਹਿਲਾਂ ਖੁੱਲ੍ਹਾ ਪਾਣੀ ਜਿਹੜਾ ਤੁਸੀਂ ਕਹਿੰਦੇ ਹੋ ਖੁੱਲ੍ਹਾ ਪਾਣੀ ਛੱਪੜ 'ਚ ਆ ਜਾਂਦਾ ਸੀ, ਹੁਣ ਕੰਧ ਨਿਕਲ ਗਈ ਤਾਂ ਥਾਪਰ ਮਾਡਲ 'ਚ ਤਾਂ ਨਾਲੀਆਂ ਦਾ ਪਾਣੀ ਆਉਣਾ, ਜਿਹੜਾ ਬਾਰਿਸ਼ ਦਾ ਪਾਣੀ ਆ ਉਹਨੂੰ ਛੱਪੜ 'ਚ ਵੜਨ ਦਾ ਕੋਈ ਰਾਹ ਨਹੀਂ ਆ। ਇਹੀ ਗੱਲ ਹੈ ਨਾ। ਤਾਂ ਉਹ ਮੈਂ ਜਿਹੜੀ ਟੀਮ ਆਊਗੀ ਜਾਂ ਇੱਥੇ ਸੈਕਟਰੀ ਹੈ ਉਹਦਾ ਆਪਾਂ ਇੱਥੋਂ ਸਪੈਸ਼ਲ ਪ੍ਰੋਵੀਜ਼ਨ ਬਣਵਾ ਦਿੰਨੇ ਆ ਵੀ ਜਿਹੜਾ ਨਾਲੀਆਂ ਉੱਥੇ ਨਾ ਪਾਣੀ ਖੜੇ, ਕੇਰਾਂ ਛੱਪੜ 'ਚ ਆ ਜੇ। ਉਦੋਂ ਬਾਅਦ ਜਿਹੜਾ ਨਿਕਾਸੀ ਦਾ ਮੈਂ ਤੁਹਾਡੀ ਜਿਹੜੀ ਮੇਨ ਗੱਲ ਆ ਉਹ ਆ ਵੀ ਪਾਈਪਲਾਈਨ ਆਪਣੀ ਛੋਟੀ ਆ, ਤਾਂ ਆਪਾਂ ਉਹ ਪਾਈਪਲਾਈਨ ਦਾ ਵੱਡੀ ਦਾ ਪ੍ਰੋਜੈਕਟ ਬਣਾਈਏ। ਇਹ ਤੁਹਾਨੂੰ ਪਤਾ ਉਹ ਚਾਰ ਕਿਲੋਮੀਟਰ ਆ, ਪੰਜ ਕਿਲੋਮੀਟਰ ਆ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਉਹ ਆਪਾਂ ਪਾਈਪਲਾਈਨ ਵੱਡੀ ਕਰਾਉਣੀ ਆ। ਜਦੋਂ ਪਾਈਪਲਾਈਨ ਵੱਡੀ ਹੋ ਗਈ, ਪਾਈਪਲਾਈਨ ਪਏ ਤਾਂ ਸਾਰੇ ਮਸਲੇ ਹੀ ਹੱਲ ਹੋ ਜਾਣਗੇ। ਦੂਜਾ ਅਗਲਾ ਜਿਹੜੀ ਤੁਹਾਡੀ ਮੇਨ ਮੰਗ ਹੈ ਪਿੰਡ ਦੀ, ਉਹ ਹੈਗਾ ਮੇਨ ਮੰਗ ਹੈ ਜਿਹੜੀ ਸੜਕਾਂ ਦੀ, ਜਿਹੜੀਆਂ ਵਾਟਰ ਵਰਕਸ ਪਾਈਪਲਾਈਨ ਪੈਣ ਕਾਰਨ ਟੁੱਟੀਆਂ ਹੋਈਆਂ, ਉਹਦੀ ਮੰਡੀ ਬੋਰਡ ਦਾ ਤੇ ਜਿਹੜਾ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਦੀ ਕੋਲੈਬੋਰੇਸ਼ਨ ਹੋਣਾ, ਬਾਰਾਂ ਲੱਖ ਰੁਪਈਆ ਉਹਦਾ ਜਮ੍ਹਾਂ ਹੋਇਆ ਮੰਡੀ ਬੋਰਡ ਕੋਲੇ ਜਿਹਨੇ ਸੜਕਾਂ ਬਣਾਉਣੀਆਂ, ਅਠਾਈ ਲੱਖ ਜਿਹੜਾ ਅਫੀਸ਼ੀਅਲ ਰਿਪੋਰਟ ਦੇ ਮੁਤਾਬਕ ਉਹਦਾ ਪੈਂਡਿੰਗ ਹੈ। ਉਹਦੀ ਮੈਂ ਅੱਜ ਹੀ ਪੈਰਵਾਈ ਕਰਦਾ, ਸਾਡੇ ਮੰਤਰੀ ਸਾਹਿਬ ਨਾਲ ਗੱਲ ਕਰਦਾ, ਉਹ ਅਠਾਈ ਲੱਖ ਰੁਪਈਆ ਆਪਣਾ ਆਏ ਤਾਂ ਆਪਾਂ ਟੈਂਡਰ ਲਾ ਕੇ ਉਹ ਸੜਕਾਂ ਬਣ ਜਾਣਗੀਆਂ, ਠੀਕ ਹੈ, ਉਹਦੇ ਤੇ ਵੀ ਪੈਰਵਾਈ ਸ਼ੁਰੂ ਹੋ ਜਾਊਗੀ। ਤੀਜਾ ਤੁਹਾਡਾ ਮੈਂ ਮੰਡੀ ਦਾ ਦੱਸ ਹੀ ਦਿੱਤਾ, ਉਹਦੇ ਪੈਸੇ ਸ਼ੈੱਡ ਦੇ ਜਿਹੜਾ ਥੱਲੇ ਫੜਦਾ ਉਹ ਹੋ ਗਿਆ।
ਇੱਕ ਬਾਈ ਡਿਸਪੈਂਸਰੀ ਵਾਲੀ ਕੰਧ,
ਜੇ ਡਿਸਪੈਂਸਰੀ ਵਾਲੀ ਕੰਧ ਉਹਦੇ ਉਹਦੇ ਤਾਂ ਬਾਈ ਜੀ ਉਹੀ ਹੈ, ਸਿਰਫ ਭਰਤ ਪੈਣ ਕਰਕੇ ਉਹਦਾ ਰੁਕਿਆ। ਉਹ ਪੱਚੀ ਲੱਖ ਰੁਪਈਆ ਜਿਹੜੀ ਨਵੀਂ ਡਿਸਪੈਂਸਰੀ ਬਣੀ ਬਿੱਟੂ, ਜਿਹੜੀ ਉਹਦੀ ਚਾਰ ਦੀਵਾਰੀ ਬਾਈ ਜੀ ਉਹ ਹੋਣੀ ਆ, ਉਹ ਪੰਚਾਇਤ ਫੰਡ ਚੋਂ, ਉਹ ਮੈਂ ਨਾਲ ਦੀ ਨਾਲ ਸੈਕਟਰੀ ਆ, ਉਹ ਵੀ ਆਪਾਂ ਕਰਵਾ ਕੇ ਦਿੰਨੇ ਆ।
ਇੱਕ ਬਾਈ ਧਿਆਨ ਚ ਕਰ ਦਈਏ, ਇੱਕ ਮਿੰਟ ਧਿਆਨ ਚ ਕਰ ਦਈਏ।
ਹਾਂ, ਹੋ ਜਾਊਗਾ,
ਆ ਬਈ ਆਹ ਮੁੰਡੇ ਦਾ ਜੀ ਉਹ ਘਰ ਆ ਨਾਲ, ਆ ਦੋ ਤਿੰਨ ਘਰ ਆ ਗਲੀ ਚ, ਛੱਪੜ ਦੇ ਨਾਲ ਇਹਦਾ ਘਰ ਆ, ਇਹਦੀ ਗਲੀ ਰਹਿੰਦੀ ਆ, ਕਿਰਪਾ ਕਰਕੇ ਉਹ ਘਰ ਤੱਕ ਇੱਥੋਂ ਲੈ ਕੇ
ਕਰਵਾ ਦਿੰਦਾ ਬਾਈ। ਉਹ ਮੈਂ ਐਕਸੀਨ ਨੂੰ ਫੋਨ ਤਾਂ ਹੀ ਕੀਤਾ, ਤੁਹਾਡੇ ਸਾਹਮਣੇ ਕੀਤਾ, ਜਿਹੜੀ ਉਹ ਪਾਈਪਲਾਈਨ ਪੈ ਕੇ ਜਿਹੜਾ ਨਾਲੀਆਂ ਦਾ ਬਾਈ ਜੀ ਪਾਣੀ ਆ, ਉਹ ਇਹਦੇ ਵਿੱਚ ਹੀ ਆਉਣਾ, ਡਾਇਰੈਕਟ ਉਹਦੇ 'ਚ ਨਹੀਂ ਜਾਣਾ। ਜੇ ਡਾਇਰੈਕਟ ਹੀ ਉਹਦੇ 'ਚ ਜਾਣਾ ਫੇਰ ਤਾਂ ਥਾਪਰ ਮਾਡਲ ਦਾ ਫਾਇਦਾ ਹੀ ਕੋਈ ਨਹੀਂ। ਤਾਂ ਮੈਂ ਤੁਹਾਡੇ ਸਾਹਮਣੇ ਐਕਸੀਨ ਨੂੰ ਫੋਨ ਕੀਤਾ, ਉਹਨੂੰ ਆ ਕੇ ਮੈਂ ਮੌਕਾ ਵਿਖਾਉਣਾ ਕੇਰਾ ਆਪਾਂ ਨਿਜਾਤ ਵਾਲ ਕੇ, ਜੇ ਉਹ ਸਾਰਾ ਪਾਣੀ ਜਿਹੜਾ ਗੰਦਾ ਉਹਦੇ 'ਚ ਗੰਦਾ ਪਾਣੀ ਨਹੀਂ ਜਾਣਾ, ਗੰਦਾ ਪਾਣੀ ਇੱਧਰ ਦੀ ਟਰੀਟਮੈਂਟ ਪਲਾਂਟ ਹੋ ਕੇ ਹੀ ਜਾਣਾ। ਤਾਂ ਜਿਹੜਾ ਦੂਜਾ ਡੰਪ ਲੱਗਦਾ ਉਹ ਬਾਈ ਜੀ ਆਪਾਂ ਨਾਲ ਦੀ ਨਾਲ ਪ੍ਰੋਵੀਜ਼ਨ ਕਰਕੇ ਦੇਵਾਂਗੇ, ਉੱਥੇ ਜਿਹੜਾ ਬਾਰਿਸ਼ ਦਾ ਪਾਣੀ ਹੈ ਡਾਇਰੈਕਟ ਛੱਪੜ 'ਚ ਵਾਜੇ ਹੋ ਜਾਊਗਾ।
ਮੈਂ ਤਾਂ ਬਾਈ ਇਹ ਆਦਾ ਵੀ ਪਾਈਪਲਾਈਨ ਪੈ ਜੇ ਵਧੀਆ, ਨਹੀਂ ਬਾਈ ਜੇ ਉਹ ਪ੍ਰੋਸੈਸ ਅੜਕ ਗਿਆ ਬਾਈ ਫੇਰ ਆਪਾਂ ਇਹਦਾ ਹੱਲ ਕਰੀਏ ਕੋਈ।
ਨਹੀਂ ਨਹੀਂ ਅੜਕ, ਉਹ ਨੈਗੇਟਿਵ ਨਾ ਸੋਚਿਆ ਕਰ।
ਮੇਰਾ ਮੈਨੂੰ ਬਹੁਤ ਨਹੀਂ ਨੈਗੇਟਿਵ ਸੋਚਦਾ ਮੈਂ, ਪਰ ਮੈਂ ਤੁਸੀਂ ਸਕੂਲ ਵਾਲਾ ਸਕੂਲ ਚ ਆਇਓ ਮਾੜਾ ਜਿਹਾ, ਸਕੂਲ ਦਾ ਆ ਜਾਓ ਸਕੂਲ ਚ।
ਆ ਚਲ thank you ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।